ਆਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਕੋਟ ਜਨਮ ਕੇ ਦੁਖ ਗਵਾਇਓ ਕੋਟ ਜਨਮ ਕੇ ਦੁਖ ਗਵਾਇਓ ਜੋ ਚਾਹਤ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਕਰ ਕਿਰਪਾ ਕਾਰ ਨਾਨਵੜਾਈ ਗੁਰ ਪਰਸਾਦ ਨਾਨਕ ਮਤ ਪਾਈ ਗੁਰ ਪਰਸਾਦ ਨਾਨਕ ਮਤ ਪਾਈ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਏ ਹੋ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਜੈ ਸ੍ਰੀ ਵਾ ਇਕ ਓੰਕਾਰ ਸਤਗੁਰ ਪਰਸਾਦਾ ਤਨਾ ਸ੍ਰੀ ਮਹਾਲਾ ਪੰਜਵਾਂ ਦੀਨ ਦਰਦ ਨਿਵਾਰ ਠਾਕੁਰ ਰਾਖ ਜਨ ਕੀ ਆਪ ਤਰਨ ਤਾਰਨ ਹਰ ਨਿਦ ਦੂਖ ਨ ਸਕੈ ਬਿਆਪ ਦੀਨ ਦਰਦ ਨਿਵਾਰ ਠਾਕੁਰ ਜਨ ਕੀਆ ਪਾ ਤਰਣ ਤਾਰਣ ਹਰ ਨਿਦ ਦੂਹਣਾ ਸਕੈ ਬਿਆਪ ਸਾਧੂ ਸੰਗ ਪਜੋ ਗੋਪਾ ਸੰਜਮ ਕਿਛਨਾ ਸੂਜੈ ਇਹ ਯਤਨ ਕਾਟ ਕਲ ਕਾਲ ਰਹਾ ਆਦ ਅੰਤ ਦਇਆਲ ਪੂਰਨ ਤਿਸ ਬਿਨਾ ਨਹੀਂ ਕੋਇ ਜਨਮ ਮਰਨ ਨਿਵਾਰ ਹਰਿ ਜਪ ਸਿਮਰ ਸੁਆਮੀ ਸੋਏ ਬੇਦ ਸਿਮਰਤ ਕਥਾ ਸਾਸਤ ਭਗਤ ਕਰੇ ਵਿਚਾਰ ਕਤ ਪਾਈਐ ਸਾਜ ਸੰਗਤ ਬਿਨ ਸਜਾਇ ਅੰਧਾਰ ਚਰਨ ਕਮਲਿਆ ਦਾਰ ਜਨਕਾ ਰਾਸ ਪੂਜੀ ਏਕ ਤਾਂ ਮਾਨ ਦੀਵਾਨ ਸਾਚਾ ਨਾਨਕ ਕੀ ਪ੍ਰਵਟੇਕ ਚਰਨ ਕਮਲ ਆਧਾਰ ਜਨਕ ਰਾਸਕੂਂਜੀ ਏਕ ਤਾਣ ਮਾਨ ਦੀ ਬਾਣ ਸਾਚਾ ਨਾਨਕ ਕੀ ਪ੍ਰਵਟੇਕ